ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ। ਮੈਂ ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ। ਮੈਂ ਬਹੁਤ ਗਰੀਬ ਬੰਦਾ ਸੀ। ਮੇਰੀ ਸਮੇਂ ਦੇ ਨਾਲ ਕਰੋਨਾ ਕਾਲ 'ਚ ਮੇਰੀਆਂ ਅੱਖਾਂ ਚਲੇ ਗਈਆਂ, ਮੈਂ ਨੇਤਰਹੀਣ ਹੋ ਗਿਆ ਤੇ ਮੇਰਾ ਇੱਕ ਲਾਭਪਾਤਰੀ ਕਾਰਡ ਲੇਬਰ ਕੋਡ ਵੱਲੋਂ ਬਣਿਆ ਹੋਇਆ ਸੀ, ਜਿਸ ਦੇ ਉੱਤੇ ਮੈਨੂੰ ਐਕਸ ਗ੍ਰੇਸੀਆ ਸਕੀਮ ਦਿੱਤੀ ਜਾਣੀ ਸੀ। ਮੈਂ ਐਕਸ ਗ੍ਰੇਸੀਆ ਸਕੀਮ ਦੇ ਫਾਰਮ ਭਰ ਕੇ, ਸਾਰੀ ਕਾਰਵਾਈ ਕਰਕੇ ਕਿਰਤ ਵਿਭਾਗ ਨੂੰ ਜਮ੍ਹਾਂ ਕਰਾ ਦਿੱਤੀ, ਜਿੱਥੇ ਕਿ ਇਸ ਕਾਰਵਾਈ ਹੁੰਦਿਆਂ ਹੁੰਦਿਆਂ 2 ਸਾਲ ਬੀਤ ਗਏ। ਮੈਂ ਇੱਕ ਆਮ ਨਾਗਰਿਕ ਹਾਂ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਚਿੱਠੀ ਲਿਖੀ ਕਿ ਮੈਂ ਬਹੁਤ ਗਰੀਬ ਬੰਦਾ, ਮੈਂ ਨੇਤਰਹੀਣ ਹੋ ਗਿਆ ਹਾਂ ਤੇ ਮੈਨੂੰ ਐਕਸ ਗ੍ਰੇਸੀਆ ਸਕੀਮ ਦਾ ਲਾਭ ਦੇਣ ਦੀ ਸਿਫਾਰਿਸ਼ ਕੀਤੀ ਜਾਵੇ। ਮੈਂ ਫਾਰਮ ਭਰ ਕੇ ਮਹਿਕਮੇ ਨੂੰ ਦਿੱਤੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਦਫ਼ਤਰ ਦੇ ਵਿੱਚ ਲੋਕ ਕਹਿੰਦੇ ਨੇ, ਐਡਾ ਵੱਡਾ ਪ੍ਰਧਾਨ ਮੰਤਰੀ ਹੋਵੇ ਤੇ ਇੱਕ ਆਮ ਬੰਦੇ ਦੀ ਚਿੱਠੀ ਪੜ੍ਹਦਾ ਹੋਵੇ। ਮੈਨੂੰ ਕਈਆਂ ਨੇ ਕਿਹਾ, ਤੇਰੀ ਚਿੱਠੀ ਕਿੱਥੇ ਪੜ੍ਹੀ ਜਾਣੀ ਆ? ਐਡਾ ਵੱਡਾ ਦਫ਼ਤਰ ਆ, ਐਡਾ ਵੱਡਾ ਪ੍ਰਧਾਨ ਮੰਤਰੀ ਆ, ਉਹ ਕਿੱਥੇ ਗਰੀਬਾਂ ਦੀ ਸੁਣਦਾ? ਪਰ ਮੈਨੂੰ ਪ੍ਰਧਾਨ ਮੰਤਰੀ ਦੇ ਦਫ਼ਤਰ ਚੋਂ ਪੂਰਾ ਪੂਰਾ ਹੱਕ ਮਿਲਿਆ। ਮੇਰੀ ਕੱਲੀ ਕੱਲੀ ਚਿੱਠੀ ਨੂੰ ਪੜ੍ਹਿਆ ਗਿਆ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਚਿੱਠੀ ਪੜ੍ਹ ਕੇ ਕਿਰਤ ਵਿਭਾਗ ਚੰਡੀਗੜ੍ਹ ਪ੍ਰਸ਼ਾਸਨ ਨੂੰ ਮਾਰਕ ਕੀਤੀ। ਚੰਡੀਗੜ੍ਹ ਪ੍ਰਸ਼ਾਸਨ ਨੇ ਜ਼ਿਲ੍ਹਾ ਅੰਮ੍ਰਿਤਸਰ ਦੇ ਕਿਰਤ ਵਿਭਾਗ ਨੂੰ ਚਿੱਠੀ ਮਾਰਕ ਕੀਤੀ, ਜਿੱਥੇ ਮੇਰਾ ਮੋਦੀ ਸਾਹਿਬ ਨੇ ਮਹੀਨਿਆਂ 'ਚ ਕੰਮ ਹੋਣਾ ਸੀ, ਸਾਲਾਂ 'ਚ ਕੰਮ ਹੋਣਾ ਸੀ, 10 ਦਿਨਾਂ 'ਚ ਕੰਮ ਕਰ ਦਿੱਤਾ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਤਹਿ ਦਿਲੋਂ ਧੰਨਵਾਦੀ ਹਾਂ। ਮੇਰਾ ਪੂਰਾ ਪਰਿਵਾਰ ਮੋਦੀ ਸਰਕਾਰ ਦਾ ਫੈਨ ਹੋ ਗਿਆ ਹੈ। ਮੇਰਾ ਪੂਰਾ ਪਰਿਵਾਰ ਮੋਦੀ ਸਰਕਾਰ ਦਾ ਆਉਣ ਵਾਲੇ ਸਮੇਂ ਦੇ ਵਿੱਚ ਰਿਣੀ ਹੋ ਗਿਆ ਹੈ। ਮੇਰਾ ਨਰਿੰਦਰ ਮੋਦੀ ਜੀ ਨੇ ਘਰ-ਬਾਰ ਬਹੁਤ ਸੋਹਣਾ ਬਣਾਤਾ। ਮੇਰਾ ਬੁਢਾਪਾ, ਮੇਰਾ ਨੇਤਰਹੀਣਤਾ, ਮੇਰਾ ਅੰਨ੍ਹਾਪਣ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਰੋਟੀ ਦੇ ਯੋਗ ਕਰ ਦਿੱਤਾ, ਮੈਨੂੰ ਭਿਖਾਰੀ ਬਣਨ ਤੋਂ ਬਚਾ ਲਿਆ। ਮੈਂ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਨਰਿੰਦਰ ਮੋਦੀ ਜੀ ਦੇ ਸਾਰੇ ਪ੍ਰਸ਼ਾਸਨ ਕਾਲ ਤੋਂ ਖੁਸ਼ ਹਾਂ ਤੇ ਮੈਂ ਇਸੇ ਤਰ੍ਹਾਂ ਹੀ ਮੋਦੀ ਸਰਕਾਰ ਤੋਂ ਆਸ ਕਰਦਾ ਹਾਂ ਕਿ ਜਿਸ ਤਰ੍ਹਾਂ ਮੇਰੀਆਂ ਚਿੱਠੀਆਂ ਤੁਸੀਂ ਗਰੀਬ ਦੀਆਂ ਚਿੱਠੀਆਂ ਪੜ੍ਹ ਕੇ ਉੱਤੇ ਕਾਰਵਾਈ ਕੀਤੀ, ਇਸ ਤਰ੍ਹਾਂ ਹੋਰ ਗਰੀਬਾਂ ਦੀਆਂ ਚਿੱਠੀਆਂ ਤੇ ਵੀ ਇਸੇ ਤਰ੍ਹਾਂ ਯੋਗ ਕਾਰਵਾਈ ਕੀਤੀ ਜਾਵੇ ਤੇ ਲੋਕਾਂ ਨੂੰ ਆਪਣਾ ਫੈਨ ਬਣਾਇਆ ਜਾਵੇ। ਧੰਨਵਾਦ ਸਹਿਤ ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।